ਬੁੱਢਾ ਦਰਿਆ ਪ੍ਰਦੂਸ਼ਣ ਮਾਮਲਾ ਬੁੱਢੇ ਦਰਿਆ ਦਾ ਹੀ ਇਕੱਲਾ ਮਸਲਾ ਨਹੀਂ, ਪੰਜਾਬ ਦੇ ਸਮੁੱਚੇ ਪਾਣੀ ਦਾ, ਖਾਸ ਕਰਕੇ ਲੁਧਿਆਣੇ ਤੋਂ ਸ਼ੁਰੂਆਤ ਹੋਈ, ਜਿਹੜਾ ਮੁੱਢ ਅੱਜ ਕਿਉਂ ਬੰਨਿਆ? ਕਿਉਂਕਿ ਕਾਲੇ ਪਾਣੀਆਂ ਦੇ ਮੋਰਚੇ ਨੂੰ ਲੈ ਕੇ ਇੱਕ ਮੋਰਚਾ ਤੈਅ ਹੁੰਦਾ, ਜਿਸ ਦੇ ਵਿੱਚ ਵੱਖ-ਵੱਖ ਆਗੂਆਂ ਨੇ, ਸਮਾਜ ਸੇਵਕਾਂ ਨੇ ਤੈਅ ਕੀਤਾ ਕਿ ਅਸੀਂ ਉੱਥੇ ਇਕੱਠੇ ਹੋਣਾ, ਔਰ ਇਕੱਠੇ ਹੋਣ ਦੇ ਲਈ ਸਮੁੱਚੇ ਪੰਜਾਬੀਆਂ ਨੂੰ, ਖਾਸ ਕਰਕੇ ਇਸ ਦੇ ਵਿੱਚ ਰਾਜਸਥਾਨ ਜਿਹੜਾ ਸੂਬਾ ਉਹ ਵੀ ਸ਼ਾਮਲ ਹੈ। ਰਾਜਸਥਾਨ ਦੇ ਵੀ ਕੁਝ ਲੋਕ ਨੇ ਜਿਹੜੇ ਪੀੜਤ ਨੇ, ਇੱਥੋਂ ਪਾਣੀ ਪ੍ਰਦੂਸ਼ਿਤ ਹੁੰਦਾ ਤੇ ਹੇਠਾਂ ਜਾਂਦਾ ਹੋਇਆ ਕਈ ਜ਼ਿਲ੍ਹੇ ਤੇ ਕਈ ਥਾਵਾਂ ਨੂੰ ਪ੍ਰਭਾਵਿਤ ਕਰਦਾ, ਜਿਸ ਦੇ ਕਰਕੇ ਭਿਆਨਕ ਬਿਮਾਰੀਆਂ ਦਾ ਲੋਕ ਪਰੇਸ਼ਾਨ ਹੁੰਦੇ ਨੇ, ਸ਼ਿਕਾਰ ਹੁੰਦੇ ਨੇ। ਤੇ ਅੱਜ ਸਥਿਤੀ ਕੀ ਪੈਦਾ ਹੋਈ ਹੈ? ਬਹੁਤ ਸਾਰੇ ਆਗੂ ਨੇ ਜਿਹੜੇ ਉਹ ਹਿਰਾਸਤ ਵਿੱਚ ਲਏ ਗਏ ਨੇ, ਕਈਆਂ ਨੂੰ ਘਰਾਂ ਦੇ ਵਿੱਚ ਡਿਟੇਨ ਕਰ ਦਿੱਤਾ ਗਿਆ। ਖਾਸ ਕਰਕੇ ਇਸ ਦੇ ਵਿੱਚ ਜਿਹੜੀ ਇਸ ਲੀਡ ਕਰਨ ਵਾਲਿਆਂ ਦੇ ਵਿੱਚੋਂ ਜਿਵੇਂ ਅਮਿਤੋਜ ਮਾਨ, lakha sidhana, ਉਹ ਆਪਣੇ ਆਪਣੇ ਫੇਸਬੁੱਕ ਦੇ ਉੱਤੇ ਤਾਜ਼ਾ ਵੀਡੀਓ ਪਾ ਰਹੇ ਨੇ, ਜਿਸ ਦੇ ਵਿੱਚ ਉਹ ਤਾਜ਼ਾ ਸਥਿਤੀ ਤੋਂ ਜਾਣੂ ਕਰਵਾ ਰਹੇ ਨੇ। ਪਰ ਬਹੁਤ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਵੀ ਉੱਥੇ ਪਹੁੰਚੀਆਂ, ਜਿਨ੍ਹਾਂ ਨੂੰ ਮੌਕੇ ਤੋਂ ਪੁਲਿਸ ਨੇ ਚੱਕ ਲਿਆ। ਔਰ ਇੱਥੋਂ ਤੱਕ ਕਿ ਜਿਹੜੇ ਕਮਿਸ਼ਨਰ ਪੁਲਿਸ ਨੇ, ਸੀਪੀ ਨੇ ਲੁਧਿਆਣਾ ਦੇ ਕੁਲਦੀਪ ਸਿੰਘ ਚਾਹਲ, ਉਹਨਾਂ ਨੇ ਵੀ ਸਖਤ ਚੇਤਾਵਨੀ ਦਿੱਤੀ ਹੈ ਕਿ ਜਿਹੜਾ ਵੀ ਕਾਨੂੰਨ ਤੋੜੇਗਾ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। ਹਾਲਾਂਕਿ ਜਦੋਂ ਉਹਨਾਂ ਨੂੰ ਇਸ ਬਾਬਤ ਹੋਰ ਸਵਾਲ ਪੁੱਛਿਆ ਗਿਆ ਕਿ ਇਸ ਦੇ ਵਿੱਚ ਦੋ ਤਰ੍ਹਾਂ ਦੀ ਸਥਿਤੀ ਦਾ ਟਕਰਾਅ ਹੋ ਗਿਆ, ਇੱਕ ਪਾਸੇ ਡਾਈਂਗ ਫੈਕਟਰੀਆਂ ਵਾਲੇ ਨੇ, ਉਹਨਾਂ ਦੀ ਐਸੋਸੀਏਸ਼ਨ ਕੰਮ ਕਰ ਲਈ ਹੈ, ਉਹਨਾਂ ਨੇ ਇੱਕ ਆਪਣੀ ਸਟੇਜ ਲਗਾ ਲਈ ਹੈ, ਜਿਸ ਦੇ ਵਿੱਚ ਉਹਨਾਂ ਨੇ ਖਾਸ ਕਰਕੇ ਪ੍ਰਵਾਸੀ ਜਿਹੜੇ ਲੋਕ ਨੇ ਜਿਹੜੇ ਇੱਥੇ ਵਸ ਚੁੱਕੇ ਆ ਲੁਧਿਆਣੇ ਦੇ ਵਿੱਚ, ਉਹਨਾਂ ਨੂੰ ਵੱਡੀ ਗਿਣਤੀ ਵਿੱਚ ਇਕੱਠ ਇਕੱਠਾ ਕਰ ਲਿਆ। ਵੱਖ-ਵੱਖ ਜਿਹੜੇ punjabi news ਚੈਨਲ ਨੇ ਉਹਨਾਂ ਦੇ ਉੱਤੇ ਹੋ ਰਹੀਆਂ ਰਿਪੋਰਟਾਂ ਨੇ ਜਿਹੜੀਆਂ ਸਥਾਨਕ ਪੱਧਰ ਦੇ ਉੱਤੇ ਉੱਥੋਂ ਜਾਣਕਾਰੀ ਆ ਰਹੀ ਹੈ ਕਿ ਉੱਥੇ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀਆਂ ਨੂੰ ਵੀ ਇੱਕ ਪਾਸੇ ਇਕੱਠਾ ਕੀਤਾ ਜਾ ਰਿਹਾ ਹੈ ਡਾਈਂਗ ਫੈਕਟਰੀਆਂ ਦੇ ਵੱਲੋਂ, ਜਿਹੜੇ ਉੱਥੇ ਮਜ਼ਦੂਰ ਕੰਮ ਕਰਦੇ ਨੇ, ਬੇਸ਼ੱਕ ਕਿ ਉਹਨਾਂ ਦੀ ਰੋਜ਼ੀ ਰੋਟੀ ਦਾ ਸਵਾਲ ਹੈ, ਉਸ ਦੀ ਵੀ ਫਿਕਰਮੰਦੀ ਹੋਣੀ ਚਾਹੀਦੀ ਹੈ। ਪਰ ਦੂਜੇ ਪਾਸੇ ਜਿਹੜੇ ਲੋਕ ਮੋਰਚਾ ਲਾਉਣਾ ਚਾਹੁੰਦੇ ਨੇ ਜਾਂ ਫਿਰ ਬੰਨ ਮਾਰਨਾ ਚਾਹੁੰਦੇ ਨੇ ਕਿ ਜਿਹੜੀਆਂ ਡਾਈਂਗ ਫੈਕਟਰੀਆਂ ਦਾ ਗੰਦਾ ਪਾਣੀ ਹੈ, ਪ੍ਰਦੂਸ਼ਿਤ ਪਾਣੀ ਹੈ, ਉਹ ਬੁੱਢੇ ਦਰਿਆ ਦੇ ਵਿੱਚ ਨਾ ਮਿਲੇ, ਉਸ ਨੂੰ ਬੁੱਢੇ ਦਰਿਆ ਤੋਂ ਬੁੱਢਾ ਨਾਲਾ ਕਹਿਣਾ ਸ਼ੁਰੂ ਇਸੇ ਕਰਕੇ ਕਰ ਦਿੱਤਾ ਗਿਆ ਕਿਉਂਕਿ ਉਸ ਦੇ ਵਿੱਚ ਜਿਹੜਾ ਪਾਣੀ ਹੈ ਉਹ ਇਸ ਹੱਦ ਤੱਕ ਪ੍ਰਦੂਸ਼ਿਤ ਹੋ ਗਿਆ ਕਿ ਉਸ ਨਾਲ ਧਰਤੀ ਹੇਠਲਾ ਪਾਣੀ ਵੀ ਜ਼ਹਿਰੀਲਾ ਹੋ ਗਿਆ ਔਰ ਕਈ ਲੋਕ ਜਿਹੜੇ ਕੰਢੇ ਉੱਤੇ ਵਸਦੇ ਨੇ ਉਹ ਸ਼ਿਕਾਰ ਹੋ ਗਏ ਨੇ। ਤੇ ਇਹੀ ਪਾਣੀ ਅੱਗੇ ਜਾ ਕੇ ਸਤਲੁਜ ਦਰਿਆ ਦੇ ਵਿੱਚ ਜਦੋਂ ਮਿਲਦਾ ਹੈ ਤੇ ਉਸ ਪਾਣੀ ਨੂੰ ਵੀ ਪਲੀਤ ਕੀਤਾ ਜਾਂਦਾ ਹੈ। ਹਾਲਾਂਕਿ ਮਸਲਾ ਇਕੱਲਾ ਲੁਧਿਆਣੇ ਦਾ ਨਹੀਂ ਹੈ, ਇਸੇ ਤਰ੍ਹਾਂ ਜਲੰਧਰ ਦੀਆਂ ਵੀ ਵੱਡੀਆਂ ਫੈਕਟਰੀਆਂ ਨੇ, ਚਮੜਾ ਉਦਯੋਗ ਹੈ, ਉਸ ਦਾ ਪਾਣੀ ਜਿਹੜਾ ਅੱਗੇ ਵੇਈਂ ਵਿੱਚ ਜਾ ਕੇ ਪੈਂਦਾ ਹੈ ਤੇ ਫਿਰ ਅੱਗੇ ਉਹ ਦਰਿਆਵਾਂ 'ਚ ਜਾ ਕੇ ਮਿਲਦਾ ਹੈ। ਇਸ ਤਰ੍ਹਾਂ ਸਮੁੱਚੇ ਪੰਜਾਬ ਦੀ ਕਹਾਣੀ ਹੈ, ਪੰਜਾਬ ਦੇ ਪਾਣੀ ਜਿਹੜੇ ਪ੍ਰਦੂਸ਼ਿਤ ਹੋ ਰਹੇ ਨੇ ਇਸੇ ਕਰਕੇ। ਪਰ ਅੱਜ ਜਿਹੜਾ ਤਾਜ਼ਾ ਮਾਹੌਲ ਬਣਿਆ ਹੋਇਆ ਉਸ ਦੇ ਵਿੱਚ ਸੰਭਾਵਨਾ ਹੈ ਕਿ ਟਕਰਾਅ ਦੀ ਸਥਿਤੀ ਪੈਦਾ ਨਾ ਹੋਵੇ, ਇਸੇ ਕਰਕੇ ਪੁਲਿਸ ਚੱਪੇ ਚੱਪੇ ਉੱਤੇ ਲਗਾਈ ਗਈ, ਪ੍ਰਸ਼ਾਸਨ ਵੱਲੋਂ ਚੇਤਾਵਨੀਆਂ ਦਿੱਤੀਆਂ ਗਈਆਂ, ਸਰਕਾਰ ਦੇ ਖਿਲਾਫ ਮੋਰਚਾ ਲਾਉਣ ਵਾਲੇ ਆਗੂਆਂ ਦੇ ਵੱਲੋਂ ਰੋਸ ਕੱਢਿਆ ਜਾ ਰਿਹਾ ਹੈ। ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਅਜਿਹੇ ਬਦਲਾਅ ਦੀ ਅਸੀਂ ਉਮੀਦ ਨਹੀਂ ਸੀ ਕੀਤੀ, ਘੱਟੋ ਘੱਟ aam aadmi party ਦੀ ਸਰਕਾਰ ਤੋਂ ਸਾਨੂੰ ਇਹ ਉਮੀਦ ਨਹੀਂ ਸੀ ਕਿ ਉਹ ਇਸ ਤਰ੍ਹਾਂ ਕਰਨਗੇ। ਜਿੱਥੇ ਜਿੱਥੇ ਪੰਜਾਬ ਦੇ ਹੱਕਾਂ ਦੀ ਗੱਲ ਹੋਵੇਗੀ, ਪੰਜਾਬੀਆਂ ਦੀ ਗੱਲ ਹੋਵੇਗੀ, ਉੱਥੇ ਹੀ ਰੋਕਾਂ ਲਾਈਆਂ ਜਾਣਗੀਆਂ, ਇਸ ਤਰ੍ਹਾਂ ਦੀ ਉਮੀਦ ਨਹੀਂ ਸੀ। ਹਾਲਾਂਕਿ ਕਾਫੀ ਲੰਮੇ ਸਮੇਂ ਤੋਂ ਇਸ ਤਰ੍ਹਾਂ ਦੀ, ਕਿਉਂਕਿ ਜਦੋਂ ਪਹਿਲਾਂ ਕਾਲੇ ਮੋਰ ਜਿਹੜਾ ਪਾਣੀ ਦੇ ਮੋਰਚੇ ਨੂੰ ਲਾਉਣ ਵਾਲੇ ਜਾਂ ਉਹ ਆਗੂ ਨੇ ਉਸ ਸੰਬੰਧਿਤ, ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮ ਜਰੀਏ ਜਿਹੜਾ ਪ੍ਰਚਾਰ ਕੀਤਾ ਗਿਆ ਕਿ ਤਿੰਨ ਦਸੰਬਰ ਯਾਨੀ ਕਿ ਅੱਜ ਦਾ ਦਿਨ ਮੁਕਰਰ ਕੀਤਾ ਗਿਆ ਕਿ ਉੱਥੇ ਸਾਰਿਆਂ ਨੇ ਇਕੱਠੇ ਹੋਣਾ, ਜਿਸ ਦੇ ਵਿੱਚ ਰਾਜਸਥਾਨ ਦੇ ਵੀ ਕੁਝ ਲੋਕਾਂ ਨੂੰ ਸੱਦਾ ਦਿੱਤਾ ਗਿਆ। ਉਧਰੋਂ ਆਏ ਵੀ ਕਈਆਂ ਨੂੰ ਰਾਹਾਂ ਵਿੱਚ ਰੋਕ ਲਿਆ ਗਿਆ ਔਰ ਕੁਝ ਪੰਜਾਬ ਦੇ ਲੋਕ ਵੀ ਉੱਥੇ ਅੱਜ ਇਕੱਠੇ ਹੋਣਾ ਚਾਹੁੰਦੇ ਸਨ, ਕਈਆਂ ਨੂੰ ਘਰਾਂ 'ਚ ਡਿਟੇਨ ਕੀਤਾ ਗਿਆ। ਵੱਖ-ਵੱਖ ਤਸਵੀਰਾਂ ਸੋਸ਼ਲ ਮੀਡੀਆ ਤੋਂ ਆ ਰਹੀਆਂ ਨੇ। ਔਰ ਵੱਡੀ ਗੱਲ ਇਹ ਹੈ ਕਿ ਲੰਮੇ ਸਮੇਂ ਤੋਂ ਜਿਹੜੀ ਜਿਹੜੀ ਚੱਲੀ ਆ ਰਹੀ ਸੀ ਗੱਲਬਾਤ, ਉਸ ਦੇ ਵਿੱਚ ਪੰਜਾਬ ਡਾਇਰਜ਼ ਐਸੋਸੀਏਸ਼ਨ, ਜਿਹੜੀ ਕਿ ਫੈਕਟਰੀਆਂ ਦੇ ਜਿਹੜੇ ਮੈਂਬਰ ਨੇ ਐਸੋਸੀਏਸ਼ਨ ਦੇ, ਉਹਨਾਂ ਨੇ ਇੱਕ ਸਖਤ ਚੇਤਾਵਨੀ ਦਿੱਤੀ ਸੀ ਕਿ ਜਿਹੜਾ ਮਰਜ਼ੀ ਆ ਕੇ ਬੰਨ ਮਾਰਨ ਦੀ ਕੋਸ਼ਿਸ਼ ਕਰੇ, ਫਿਰ ਅਸੀਂ ਵੀ ਅੱਗੋਂ ਟੱਕਰਾਂਗੇ ਉਹਨਾਂ ਨੂੰ। ਇਸ ਤਰ੍ਹਾਂ ਦੀਆਂ ਗੱਲਾਂ ਦਿੱਤੀਆਂ ਗਈਆਂ, ਜਿਹੜੀਆਂ ਦਲੀਲਾਂ ਦਿੱਤੀਆਂ ਗਈਆਂ, ਇਸ ਦਾ ਜਵਾਬ ਫਿਰ ਮੋੜਵੇਂ ਰੂਪ ਦੇ ਵਿੱਚ ਜਿਹੜੇ ਮੋਰਚਾ ਲਾਉਣਾ ਚਾਹੁੰਦੇ ਨੇ ਉਹਨਾਂ ਆਗੂਆਂ ਵੱਲੋਂ ਵੀ ਦਿੱਤਾ ਗਿਆ ਕਿ ਦੇਖਾਂਗੇ, ਇੱਕ ਦੂਜੇ ਦੇ ਖਿਲਾਫ ਮੰਦੀ ਸ਼ਬਦਾਵਲੀ ਵੀ ਵਰਤੀ ਗਈ। ਇਹ ਸਾਰੀਆਂ ਗੱਲਾਂ ਨੂੰ ਪੰਜਾਬ ਦੇ ਲੋਕਾਂ ਨੇ ਦੇਖਿਆ। ਪਰ ਅੱਜ ਦਾ ਸਥਿਤੀ, ਅੱਜ ਦਾ ਤਾਜ਼ਾ ਮਾਹੌਲ, ਕਈ ਲੋਕਾਂ ਨੂੰ ਡਿਟੇਨ ਇਸ ਕਰਕੇ ਕੀਤਾ ਗਿਆ ਕਿ ਬੁੱਢੇ ਦਰਿਆ ਦੇ ਵਿੱਚ ਪੈਂਦਾ ਜਿਹੜਾ ਪਾਣੀ ਹੈ ਗੰਦਾ ਫੈਕਟਰੀਆਂ ਦਾ, ਉਹਨੂੰ ਨਾ ਜਿਹੜਾ ਆ ਬੰਨ ਮਾਰਨ ਤੋਂ ਰੋਕਣਾ ਹੈ। ਇਸ ਕਰਕੇ ਕਈਆਂ ਨੇ ਉਸ ਪਾਸੇ ਮੋਰਚਾ ਲਾ ਲਿਆ, ਜਿਸ ਦੇ ਵਿੱਚ ਵੱਡੀ ਗਿਣਤੀ 'ਚ ਪ੍ਰਵਾਸੀਆਂ ਨੂੰ ਇਕੱਠਾ ਕੀਤਾ ਹੋਇਆ। ਦੂਜੇ ਪਾਸੇ ਵੱਖੋ ਵੱਖਰੀਆਂ ਥਾਵਾਂ ਦੇ ਉੱਤੋਂ ਉਸ ਥਾਂ ਦੇ ਉੱਤੇ ਖਾਸ ਕਰਕੇ ਵੇਰਕਾ ਪਲਾਂਟ ਵਾਲੇ ਪਾਸੇ ਜਿਹੜੇ ਪਹੁੰਚਣਾ ਚਾਹੁੰਦੇ ਸੀ ਲੋਕ, ਕਿਉਂਕਿ ਲੁਧਿਆਣੇ ਦੀਆਂ ਚਾਰੋਂ ਦਿਸ਼ਾਵਾਂ ਵਾਲੇ ਪਾਸਿਓਂ ਲੋਕਾਂ ਨੇ ਆਉਣਾ ਸੀ, ਉਸ ਮੋਰਚੇ 'ਚ ਪੁੱਜਣਾ ਸੀ, ਚਾਹੇ ਉਧਰੋਂ ਫਿਰੋਜ਼ਪੁਰ ਰੋਡ ਹੋਵੇ ਜਾਂ ਫਿਰ ਇਧਰੋਂ ਚੰਡੀਗੜ੍ਹ ਰੋਡ ਹੋਵੇ ਜਾਂ ਫਿਰ ਬਾਕੀ ਸ਼ਹਿਰਾਂ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਖੰਨੇ ਵਾਲੇ ਪਾਸਿਓਂ ਵੀ ਲੁਧਿਆਣੇ ਵੱਲ ਨੂੰ ਐਂਟਰ ਕਰਨੇ ਸੀ ਉਹ ਸਾਰੇ ਲੋਕ। ਹੁਣ ਇਸ ਮਾਮਲੇ ਦੇ ਵਿੱਚ ਸਥਿਤੀ ਇਹ ਪੈਦਾ ਹੋਈ ਹੈ, ਤਾਜ਼ੇ ਹਾਲਾਤ ਇਹ ਨੇ ਕਿ ਉੱਥੇ ਜਿੱਥੇ ਬੰਨ ਮਾਰਿਆ ਜਾਣਾ ਹੈ ਉੱਥੇ ਫਿਲਹਾਲ ਦੀ ਘੜੀ ਕਿਸੇ ਨੂੰ ਵੀ ਪਹੁੰਚਣ ਨਹੀਂ ਦਿੱਤਾ ਗਿਆ। ਇੱਕਾ ਦੁੱਕਾ ਲੋਕ ਜਿਹੜੇ ਪਹੁੰਚੇ ਨੇ ਉਹਨਾਂ ਨੂੰ ਉੱਥੋਂ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਦਾ ਜਿਹੜਾ ਵੱਡੀ ਗਿਣਤੀ ਤਾਇਨਾਤ ਕੀਤਾ ਗਿਆ, ਸੈਂਕੜੇ ਮੁਲਾਜ਼ਮ ਨੇ ਜਿਹੜੇ ਉਹ ਲੁਧਿਆਣੇ ਸ਼ਹਿਰ ਤੋਂ ਬਾਹਰ ਨੇ ਔਰ ਹਜ਼ਾਰਾਂ ਮੁਲਾਜ਼ਮ ਲੁਧਿਆਣਾ ਸ਼ਹਿਰ ਦੇ ਅੰਦਰ ਨੇ, ਚੱਪੇ ਚੱਪੇ ਤੇ ਤਾਇਨਾਤ ਕੀਤੇ ਗਏ ਤਾਂ ਕਿ ਲੋਕਾਂ ਦਾ ਵੱਡਾ ਇਕੱਠ ਨਾ ਪੈਦਾ ਹੋਵੇ। ਕਿਉਂਕਿ ਇੱਕ ਦੂਜੇ ਨੂੰ ਜਿਸ ਤਰ੍ਹਾਂ ਚੇਤਾਵਨੀਆਂ ਦਿੱਤੀਆਂ ਗਈਆਂ, ਉੱਥੋਂ ਇਹ ਲੱਗਦਾ ਸੀ ਕਿ ਇੱਕ ਪਾਸੇ ਫੈਕਟਰੀਆਂ ਵਾਲੇ, ਕਿਉਂਕਿ ਡਾਈਂਗ ਫੈਕਟਰੀ, ਹੁਣ ਦਲੀਲਾਂ ਕੀ ਦਿੱਤੀਆਂ ਗਈਆਂ ਨੇ ਉਸ ਦੇ ਬਾਰੇ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਜੋ ਆਗੂ ਰੋਕਣਾ ਚਾਹੁੰਦੇ ਨੇ, ਬੰਨ ਮਾਰਨਾ ਚਾਹੁੰਦੇ ਨੇ ਕਿ ਗੰਦਾ ਪਾਣੀ ਜਿਹੜਾ ਬੁੱਢੇ ਦਰਿਆ ਵਿੱਚ ਨਾ ਪਵੇ, ਉਹਨਾਂ ਦਾ ਕਹਿਣਾ ਹੈ ਕਿ ਪੋਲਿਊਸ਼ਨ ਕੰਟਰੋਲ ਬੋਰਡ ਹੈ ਪੰਜਾਬ ਦਾ ਵੀ ਔਰ ਸੈਂਟਰ ਦਾ ਵੀ, ਉਹਨਾਂ ਨੇ ਬਕਾਇਦਾ ਬਾਰਾਂ ਅਗਸਤ ਨੂੰ ਇਹਨਾਂ ਫੈਕਟਰੀਆਂ ਨੂੰ ਨੋਟਿਸ ਕੱਢੇ ਸੀ ਕਿ ਛੱਬੀ ਅਗਸਤ ਤੱਕ ਇਹਨਾਂ ਪਾਣੀਆਂ ਨੂੰ ਵਿੱਚ ਨਾ ਪੈਣ ਦਿੱਤਾ ਜਾਵੇ, ਰੋਕ ਦਿੱਤਾ ਜਾਵੇ। ਪਰ ਫੈਕਟਰੀਆਂ ਵਾਲਿਆਂ ਨੇ ਪੋਲਿਊਸ਼ਨ ਕੰਟਰੋਲ ਬੋਰਡ ਦੀ ਵੀ ਨਹੀਂ ਮੰਨੀ। ਹਾਲਾਂਕਿ ਕਈਆਂ ਨੂੰ ਸਮੇਂ-ਸਮੇਂ ਤੇ ਜੁਰਮਾਨੇ ਵੀ ਹੁੰਦੇ ਰਹਿੰਦੇ ਨੇ, ਪਰ ਜਿਹੜੀ ਡਾਈਂਗ ਇੰਡਸਟਰੀ ਹੈ ਵੱਡੇ ਪੱਧਰ ਤੇ ਲੁਧਿਆਣੇ ਦੀ, ਉਹਨਾਂ ਦੇ ਜਿਹੜੇ ਮਾਲਕ ਨੇ ਉਹ ਮੰਨਣ ਨੂੰ ਤਿਆਰ ਨਹੀਂ। ਤਾਂ ਇਸੇ ਨੂੰ ਲੈ ਕੇ ਰੋਸ ਵਿਖਾਇਆ ਵਿਖਾਇਆ ਜਾ ਰਿਹਾ, ਕੀਤਾ ਜਾ ਰਿਹਾ। ਕਈਆਂ ਨੂੰ ਪਹਿਲਾਂ ਡਿਟੇਨ ਕੀਤਾ ਗਿਆ, ਕਈਆਂ ਨੂੰ ਹੁਣ ਕੀਤਾ ਜਾ ਰਿਹਾ। ਹਾਲ ਦੀ ਘੜੀ ਬੰਨ ਵੱਜੇਗਾ ਕਿ ਨਹੀਂ ਵੱਜੇਗਾ, ਇਹ ਹੁਣ ਉੱਥੇ ਲੋਕਾਂ ਦੀ ਜਿਹੜੀ ਇਕੱਠੇ ਹੋਣ ਦੀ ਗਿਣਤੀ ਆ ਉਹ ਦੱਸੇਗੀ। ਕੁਝ ਵੀ ਸੰਭਵ ਹੋ ਸਕਦਾ ਹੈ। ਜਿਸ ਢੰਗ ਦੇ ਨਾਲ ਪਹਿਰੇ ਦਿੱਤੇ ਗਏ ਨੇ, ਪੁਲਿਸ ਪ੍ਰਸ਼ਾਸਨ ਦਾ ਪ੍ਰਬੰਧ ਕੀਤਾ ਗਿਆ, ਪੰਜਾਬ ਪੰਜਾਬ ਸਰਕਾਰ ਵੱਲੋਂ ਰੋਕਾਂ ਲਗਾਈਆਂ ਗਈਆਂ ਨੇ, ਉਸ ਹਿਸਾਬ ਦੇ ਨਾਲ ਹਾਲ ਦੀ ਘੜੀ ਕੋਈ ਸੰਭਾਵਨਾ ਨਜ਼ਰ ਨਹੀਂ ਆ ਰਹੀ ਕਿ ਬੰਨ ਮਾਰਿਆ ਜਾਵੇਗਾ, ਰੋਕਿਆ ਜਾਵੇਗਾ। ਦੂਜੇ ਪਾਸੇ ਡਾਈਂਗ ਇੰਡਸਟਰੀ ਦੇ ਵੱਲੋਂ ਕਿਹਾ ਜਾ ਰਿਹਾ, ਦਲੀਲ ਦਿੱਤੀ ਜਾ ਰਹੀ ਹੈ, ਇੱਕ ਪਾਸੇ ਕਿਹਾ ਜਾ ਰਿਹਾ ਕਿ ਜਿਹੜੀ ਡਾਈਂਗ ਇੰਡਸਟਰੀ ਹੈ ਉਸ ਦਾ ਜਿਹੜਾ ਰੰਗਦਾਰ ਪਾਣੀ ਹੈ ਜਾਂ ਰਹਿੰਦ ਖੂੰਹਦ ਆ ਉਹ ਮਿਲਾਈ ਜਾ ਰਹੀ ਦਰਿਆ 'ਚ। ਦੂਜੇ ਪਾਸੇ ਕਿਹਾ ਜਾ ਰਿਹਾ ਕਿ ਲੁਧਿਆਣੇ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਕਿਸਾਨਾਂ ਦੇ ਡੇਅਰੀ ਫਾਰਮ ਨੇ, ਉਹਨਾਂ ਦਾ ਜਿਹੜਾ ਗੋਬਰ ਹੈ ਜਾਂ ਫਿਰ ਰਹਿੰਦ ਖੂੰਹਦ ਹੈ, ਗੋਹਾ ਹੈ ਜਿਹੜਾ, ਉਹ ਪਾਣੀ ਵਿੱਚ ਮਿਲਾਇਆ ਜਾਂਦਾ ਹੈ। ਹਾਲਾਂਕਿ ਉਹਨਾਂ ਨੂੰ ਸ਼ਾਇਦ ਇਹ ਨਹੀਂ ਪਤਾ ਕਿ ਜਿਹੜਾ ਪਾਣੀ ਦੇ ਵਿੱਚ ਗੋਹਾ ਮਿਲਾਇਆ ਜਾ ਰਿਹਾ ਜਾਂ ਰਹਿੰਦ ਖੂੰਹਦ, ਉਹ ਵੱਖਰੀ ਗੱਲ ਹੈ ਕਿ ਉਹ ਪ੍ਰਦੂਸ਼ਿਤ ਕਰਦੀ ਹੋਵੇਗੀ, ਪਰ ਮਿੱਟੀ ਦੇ ਵਿੱਚ ਜਦੋਂ ਇਹ ਰੂੜੀ ਖਾਦ ਵਜੋਂ ਵਰਤੀ ਜਾਂਦੀ ਹੈ, ਉਸ ਦੇ ਨਾਲ ਕਿੰਨਾ ਪਾਣੀ ਪਲੀਤ ਹੋਵੇਗਾ ਕਿੰਨਾ ਨਹੀਂ, ਇਹ ਤੇ ਉੱਥੋਂ ਦੀ ਜਿਹੜੀ ਹੈ ਸਥਿਤੀ ਦੱਸ ਸਕਦੀ ਹੈ। ਪਰ ਸਭ ਤੋਂ ਵੱਡੀ ਗੱਲ ਕਿ ਖੋਖਲੀਆਂ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ ਡਾਈਂਗ ਇੰਡਸਟਰੀ ਦੇ ਮਾਲਕਾਂ ਦੇ ਵੱਲੋਂ ਉੱਥੇ ਇਕੱਠੇ ਹੋ ਕੇ ਕਿ ਕਿਵੇਂ ਡੇਅਰੀ ਫਾਰਮ ਦੇ ਜਿਹੜੇ ਚੱਲਦੇ ਨੇ ਲੁਧਿਆਣਾ ਦੇ ਅੰਦਰ, ਉਹ ਲੋਕ ਨੇ ਜਿਹੜੇ ਉੱਥੇ ਰਹਿੰਦ ਖੂੰਹਦ ਪਾਉਂਦੇ ਨੇ ਤੇ ਉਸ ਦੇ ਕਰਕੇ ਹੋ ਰਿਹਾ। ਉਹਨਾਂ ਨੂੰ ਆਪਣਾ ਜਿਹੜਾ ਫੈਕਟਰੀਆਂ ਦੀ ਰਹਿੰਦ ਖੂੰਹਦ ਦਰਿਆ ਦੇ ਵਿੱਚ ਮਿਲਦੀ ਹੈ ਉਹ ਦਿਖਾਈ ਨਹੀਂ ਦੇ ਰਹੀ। ਇਸ ਤਰ੍ਹਾਂ ਦੀ ਟਕਰਾਅ ਦੀ ਸਥਿਤੀ ਹੈ। ਲੁਧਿਆਣਾ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਦੇ ਵੱਲੋਂ ਸਖਤ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ ਦੋਵਾਂ ਧਿਰਾਂ ਨੂੰ ਕਿ ਕਿਸੇ ਤਰ੍ਹਾਂ ਦਾ ਵੀ ਟਕਰਾਅ ਪੈਦਾ ਹੋ ਗਿਆ ਤਾਂ ਫਿਰ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਹਾਲਾਂਕਿ ਮੋਰਚਾ ਲਾਉਣ ਵਾਲੇ ਆਗੂਆਂ ਨੇ ਦਾਅਵਾ ਕਰ ਦਿੱਤਾ ਕਿ ਸਾਡੇ ਤੇ ਪਰਚਾ ਅੱਜ ਪੈਂਦਾ, ਕੱਲ੍ਹ ਪੈਂਦਾ, ਜਦੋਂ ਮਰਜ਼ੀ ਪੈ ਜਾਏ, ਅਸੀਂ ਪਿੱਛੇ ਹਟਣ ਵਾਲੇ ਨਹੀਂ। ਹੁਣ ਦੇਖਦੇ ਹਾਂ ਥੋੜੇ ਸਮੇਂ ਬਾਅਦ ਤਸਵੀਰ ਕੀ ਬਣਦੀ ਹੈ। ਹਾਲ ਦੀ ਘੜੀ ਤਸਵੀਰਾਂ ਟਕਰਾਅ ਦੀਆਂ ਹੀ ਉੱਥੋਂ ਦੇਖਣ ਨੂੰ ਮਿਲ ਰਹੀਆਂ ਨੇ ਸੋਸ਼ਲ ਮੀਡੀਆ ਤੋਂ, ਜਿਸ ਤਰ੍ਹਾਂ ਦੀ ਜਾਣਕਾਰੀ ਗਰਾਊਂਡ ਪੱਧਰ ਤੋਂ ਸਾਹਮਣੇ ਆ ਰਹੀ ਹੈ। ਹੁਣ ਇਸ ਮਾਮਲੇ ਦੇ ਵਿੱਚ ਤੁਹਾਡੇ ਮੁਤਾਬਕ ਕੌਣ ਸਹੀ ਦਿਸ਼ਾ ਵੱਲ ਜਾ ਰਿਹਾ ਹੈ, ਮੋਰਚਾ ਲਾਉਣ ਦਾ ਢੰਗ ਤਰੀਕਾ ਕੀ ਹੈ, ਕੀ ਹੋਣਾ ਚਾਹੀਦਾ ਹੈ, ਸਾਰੀ ਗੱਲ ਨੂੰ ਲੈ ਕੇ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਰਹੇ ਨੇ ਔਰ ਵੇਰਕਾ ਪਲਾਂਟ ਦੇ ਉੱਤੇ ਪੁਲਿਸ ਤੇ ਜਿਹੜੇ ਮੋਰਚੇ ਦੇ ਵਿੱਚ ਆਏ ਆਗੂਆਂ ਦੇ ਵਿਚਾਲੇ, ਜਿਹੜੇ ਲੋਕ ਨੇ ਆਪ ਮੁਹਾਰੇ ਆਏ, ਉਹਨਾਂ ਦੇ ਵਿਚਾਲੇ ਵੀ ਟਕਰਾਅ ਦੀ ਸਥਿਤੀ ਬਣਦੀ ਦਿਖਾਈ ਦੇ ਰਹੀ ਹੈ। ਹੋ ਸਕਦਾ ਕਿ ਵੱਡੀ ਗਿਣਤੀ ਜਦੋਂ ਲੋਕ ਇਕੱਠੇ ਹੋ ਗਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਪੁਲਿਸ ਚੇਤਾਵਨੀ ਦੇ ਰਹੀ ਹੈ, ਉੱਥੇ ਲਾਠੀ ਚਾਰਜ ਵੀ ਹੋ ਜਾਵੇ। ਕੁਝ ਵੀ ਸੰਭਵ ਹੈ ਅੱਜ ਦੀ ਸਥਿਤੀ ਦੇ ਵਿੱਚ। ਸਾਡੀ ਨਜ਼ਰ ਬਣੀ ਰਹੇਗੀ, ਜੋ ਵੀ ਮੌਕੇ ਤੋਂ ਜਾਣਕਾਰੀ ਸਾਹਮਣੇ ਆਉਂਦੀ ਹੈ, ਗਰਾਊਂਡ ਦੀ ਰਿਪੋਰਟ ਕੀ ਹੈ, ਉਸ ਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।